ਪਹਿਲੀ ਮਜ਼ੇਦਾਰ ਪਹੇਲੀ ਇੱਕ ਬੰਦੇ ਨੇ ਆਪਣੇ ਇੱਕ ਉਂਗਲ ਨਾਲ 6 ਬੰਦਿਆਂ ਨੂੰ 6 ਸੈਕਿੰਡ ਵਿੱਚ ਉੱਪਰ ਪਹੁੰਚਾ ਦਿੱਤਾ ਉਹ ਕਿਵੇਂ ਇਸਦਾ ਸਹੀ ਜਵਾਬ ਹੈ ਲਿਫਟ ਨਾਲ ਦੂਸਰੀ ਪਹੇਲੀ ਆਪਣੇ ਕਿਸ ਸਿਸਟਰ ਦੇ ਪਤੀ ਨੂੰ ਅਸੀਂ ਜੀਜਾ ਨਹੀਂ ਕਹਿ ਸਕਦੇ ਦੱਸੋ ਕਿਵੇਂ ਇਸ ਦਾ ਸਹੀ ਜਵਾਬ ਹੈ ਨਰਸ ਕਿਉਂਕਿ ਨਰਸ ਨੂੰ ਵੀ ਅਸੀਂ ਸਿਸਟਰ ਕਹਿੰਦੇ ਤੀਸਰੀ ਪਹੇਲੀ ਉਹ ਕਿਹੜੀ ਚੀਜ਼ ਹੈ ਜੋ ਉੱਪਰ ਵੀ ਜਾਂਦੀ ਹੈ ਤੇ نیچے ਵੀ ਆਉਂਦੀ ਹੈ ਤੇ ਆਪਣੀ ਜਗ੍ਹਾ ਤੋਂ ਨਹੀਂ ਹਲਦੀ ਇਸ ਦਾ ਸਹੀ ਜਵਾਬ ਹੈ ਪੌੜੀ ਚੌਥੀ ਪਹੇਲੀ ਹਾਲ ਚਾਲ ਨਾ ਪੁੱਛੇ ਨਾ ਕਰੇ ਗੱਲ ਸਿੱਧਾ ਸਾਦਾ ਲੱਗਦਾ ਹੈ ਪਰ ਢਿੱਡ ਵਿੱਚ ਕੁਸਦੇ ਦੰਦ ਖਾਂ। ਇਸ ਦਾ ਸਹੀ ਜਵਾਬ ਹੈ ਅਨਾਰ। ਪੰਜਵੀਂ ਪਹੇਲੀ ਉਹ ਕਿਹੜੀ ਚੀਜ਼ ਹੈ ਜਿਹੜੀ ਔਰਤ ਹਰ ਕਿਸੇ ਦੇ ਸਾਹਮਣੇ ਪਾ ਸਕਦੀ ਹੈ ਲੇਕਿਨ ਆਪਣੇ ਕਾਰ ਵਾਲੇ ਦੇ ਸਾਹਮਣੇ ਨਹੀਂ ਪਾ ਸਕਦੇ ਇਸ ਦਾ ਸਹੀ ਜਵਾਬ ਹੈ ਸਫੇਦ ਸਾੜੀ ਇਹ ਮੇ ਪਹੇਲੀ ਇਹੋ ਜਹੀ ਕਿਹੜੀ ਚੀਜ਼ ਹੈ ਜੋ ਜ਼ਿੰਦਗੀ ਵਿੱਚ ਦੋ ਵਾਰ ਤਾਂ ਫ੍ਰੀ ਮਿਲਦੀ ਹੈ ਇੱਕ ਵਾਰੀ ਪੈਸੇ ਲਾਉਣੇ ਪੈਂਦੇ ਹਨ ਇਸਦਾ ਸਹੀ ਜਵਾਬ ਹੈ ਦੰਦ ਸੱਤਵੀਂ ਪਹੇਲੀ ਉਹ ਕਿਹੜੀ ਡਰੈੱਸ ਹੈ ਜੋ ਤੁਸੀਂ ਪੈਣ ਨਹੀਂ ਸਕਦੇ ਇਸ ਦਾ ਸਹੀ ਜਵਾਬ ਹੈ ਐਡਰੈੱਸ ਕਿਸੇ ਦੇ ਘਰ ਦਾ ਅੱਠਵੀਂ ਪਹੇਲੀ ਉਹ ਕਿਹੜੀ ਚੀਜ਼ ਹੈ ਜੋ ਮੁੰਡੇ ਹਰ ਰੋਜ਼ ਕੁੜੀਆਂ ਸਾਲ ਦੇ ਵਿੱਚ ਇੱਕ ਵਾਰ ਪਹਿਨਦੀਆਂ ਹਨ ਇਸ ਦਾ ਸਹੀ ਜਵਾਬ ਹੈ ਜਨੇਊ ਕਿਉਂਕਿ Hindu ਧਰਮ ਵਿੱਚ ਮੁੰਡੇ ਹਰ ਰੋਜ਼ ਤੇ ਕੁੜੀਆਂ ਸਾਲ ਵਿੱਚ ਇੱਕ ਵਾਰ ਪੈਂਦੇ ਹਨ ਨੌਵੀਂ ਪਹੇਲੀ ਉਹ ਕਿਹੜੀ ਚੀਜ਼ ਹੈ ਜੋ ਤੁਹਾਡੀ ਮੁਠੀ ਵਿੱਚ ਤਾਂ ਹੈ ਪਰ ਤੁਹਾਡੇ ਨਿਰੰਤਰਣ ਦੇ ਵਿੱਚ ਨਹੀਂ ਇਸ ਦਾ ਸਹੀ ਜਵਾਬ ਹੈ ਤੁਹਾਡੇ ਹੱਥ ਦੀਆਂ ਲਕੀਰਾਂ